ਅਕਾਲ ਜੀ, ਸਵਾਗਤ ਆ ਤੁਹਾਡਾ Malwa farm information channel ਤੇ। ਹੁਣ ਕਣਕਾਂ ਜਿਹੜੀਆਂ ਪੈਂਹਠ ਸੱਤਰ ਦਿਨਾਂ ਦੇ ਵਿੱਚ ਪਹੁੰਚ ਗਈਆਂ ਤੇ ਨਾਲ ਦੀ ਨਾਲ ਗੁੱਲੀ ਡੰਡਾ ਉੱਪਰ ਦਿਖਾਈ ਦੇ ਰਿਹਾ। ਕਿਤੇ ਕਿਤੇ ਬਹੁਤ ਸਾਰੇ ਖੇਤਾਂ ਦੇ ਵਿੱਚ ਕਾਫੀ ਸਾਰਾ ਗੁੱਲੀ ਡੰਡਾ ਜਾਂ ਚੌੜੇ ਪੱਤੇ ਵਾਲੇ ਨਦੀਨ ਨੇ, ਭਾਵੇਂ ਉਹ ਬਾਥੂ ਹੋਵੇ ਜਾਂ ਪਾਲਕ ਹੋਵੇ ਜਾਂ ਹੋਰ ਇੱਕ ਦੋ ਜੋ ਜੜ੍ਹਾਂ ਦੇ ਵਿੱਚ ਖੰਡੀ ਜਿਹੀ ਹੋ ਜਾਂਦੀ ਹੈ ਉਹ ਹੋਣ, ਤਾਂ ਉਹਨਾਂ ਵਾਸਤੇ ਬਹੁਤ ਸਾਰੇ ਕਿਸਾਨ ਭਰਾ ਦਚਿੱਤੀ 'ਚ ਨੇ ਕਿ ਕੀ ਕਰੀਏ। ਕਿਉਂਕਿ ਦੇਖੋ, ਅਕਸਰ ਹੀ ਕਿਹਾ ਜਾਂਦਾ ਕਿ ਜਿਹੜੀ ਰਿਕਮੈਂਡੇਸ਼ਨ ਆ ਗਈ ਕਿ ਸੱਠ ਦਿਨਾਂ ਤੋਂ ਬਾਅਦ ਕੋਈ ਵੀ ਨਦੀਨ ਨਾਸ਼ਕ ਕਣਕ ਦੇ ਉੱਪਰ ਨਹੀਂ ਕਰਨਾ, ਉਹਦੇ ਨਾਲ ਕਣਕ ਦੇ ਝਾੜ 'ਤੇ ਅਸਰ ਪੈਂਦਾ, ਨੁਕਸਾਨ ਹੁੰਦਾ, ਬੱਲੀਆਂ ਦੇ ਵਿੱਚ ਜਿਹੜੇ ਦਾਣੇ ਬਣਨੇ ਨੇ ਉਹ ਨੁਕਸਾਨੇ ਜਾਂਦੇ ਆ। ਤਾਂ ਗੁੱਲੀ ਡੰਡਾ ਵੀ ਕਾਫੀ ਸਾਰਾ ਅਤੇ ਛਿੜਕਿਆ ਵੀ ਨਹੀਂ ਕਰਨਾ। ਇਸ ਵਿਸ਼ੇ 'ਤੇ ਗੱਲਬਾਤ ਕਰਦੇ ਹਾਂ ਜਾਂ ਇੱਕ ਦੋ ਵਿਸ਼ੇ ਹੋਰ ਟੱਚ ਕਰਾਂਗੇ ਜਿਹੜੇ ਕਿ ਹੁਣ ਇਹਨਾਂ ਦਿਨਾਂ ਦੇ ਵਿੱਚ ਪ੍ਰੋਬਲਮ ਆ ਰਹੀ ਆ। ਇੱਕ ਵੀਡੀਓ ਦੇ ਵਿੱਚ ਕੋਸ਼ਿਸ਼ ਕਰਾਂਗੇ ਸਾਰੀਆਂ ਗੱਲਾਂ ਬਾਤਾਂ ਕਰਨ ਦੀ। ਜੁੜੇ ਰਹੋ ਐਂਡ ਤੱਕ ਵੀਡੀਓ ਦੇ ਨਾਲ ਅਤੇ ਜੇਕਰ ਨਵੇਂ ਚੈਨਲ 'ਤੇ ਆਏ ਹੋ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕੋਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਇੱਕ ਤਾਂ ਕਿਸਾਨ ਭਰਾਵੋ ਪਹਿਲਾਂ ਹੀ ਕਲੀਅਰ ਕਰ ਲਈਏ ਕਿ ਜਿਹੜੀਆਂ ਕਣਕਾਂ ਦੇ ਬੀਜ, ਜਿਹੜੇ ਨਵੇਂ ਬੀਜ ਖਾਸ ਕਰਕੇ ਤਿੰਨ ਸੌ ਸਤਾਈ ਜਾਂ ਹੋਰ ਅਜਿਹੇ ਇਕਹੱਤਰ ਬਹੱਤਰ ਇਹੋ ਜਿਹੇ ਬੀਜ ਆਏ ਸੀ ਜਿਹੜੇ, ਇਹਨਾਂ ਬੀਜਾਂ ਦੇ ਵਿੱਚ ਜਿਹੜੀ ਇਹਨਾਂ ਦੀ ਫੈਲਣ ਦੀ ਸਮਤਾ ਹੁੰਦੀ ਹੈ, ਜਿਹੜੀਆਂ ਸ਼ਾਖਾਵਾਂ ਦੀ ਸਮਤਾ ਹੁੰਦੀ ਹੈ, ਉਹ ਜ਼ਿਆਦਾ ਹੁੰਦੀ ਹੈ। ਉਸ ਟਾਈਮ 'ਤੇ ਆਪਾਂ ਬੀਜ ਨੇ ਜਿਹੜੇ ਉਹ ਆਪਾਂ ਕਹਿ ਸਕਦੇ ਹਾਂ ਕਿ ਚਾਲੀ ਪੰਤਾਲੀ ਪੰਜਾਹ ਕਿਲੋ ਤੱਕ ਵੀ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਪਾਏ ਆ। ਤਾਂ ਹੁਣ ਉਹ ਕਣਕ ਕਿਤੇ ਨਾ ਕਿਤੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਜਾਂ ਹੁਣ ਵੀ ਜਦੋਂ ਲਗਭਗ ਕਹਿ ਸਕਦੇ ਹਾਂ ਕਿ ਬਾਰਾਂ ਇੱਕ ਵਜੇ ਤੱਕ ਤਾਂ ਬਿਲਕੁਲ ਹੀ ਵਿਛੀ ਜਿਹੀ ਦਿਖਾਈ ਦਿੰਦੀ ਹੈ, ਉਸ ਤੋਂ ਬਾਅਦ ਕੁਛ ਨਾ ਕੁਛ ਉਹ ਲੱਗਦਾ ਕਿ ਕਣਕ ਸਟੈਂਡ ਜਿਹੀ ਹੋ ਗਈ। ਪਰ ਇਹ ਕੋਈ ਪ੍ਰੋਬਲਮ ਨਹੀਂ ਹੈਗੀ, ਬੀਜਾਂ ਦੇ ਕਰੈਕਟਰ ਨੇ, ਜ਼ਿਆਦਾ ਫਟਾਰਾ ਵੀ ਕਰਦੀ ਹੈ ਇਹ ਜਿਹੜੀ ਵੀ ਕਿਸਮ ਆਪਾਂ ਨਵੀਆਂ ਕਿਸਮਾਂ ਕਹਿ ਦਿੰਦੇ ਇਹਨਾਂ ਦੇ ਬੀਜ। ਇਸੇ ਕਰਕੇ ਕਿਹਾ ਜਾਂਦਾ ਕਿ ਕਈ ਵਾਰੀ ਇਹਨਾਂ ਦਾ ਬੀਜ ਆ ਜਿਹੜਾ ਉਹ ਥੋੜ੍ਹਾ ਪਾਇਆ ਜਾਵੇ ਤਾਂ ਇਹ ਪ੍ਰੋਬਲਮ ਥੋੜ੍ਹੀ ਘੱਟ ਆਉਂਦੀ ਹੈ। ਇਹ ਪ੍ਰੋਬਲਮ ਅਕਸਰ ਉੱਥੇ ਹੀ ਦਿਖਾਈ ਦਿੰਦੀ ਹੋਊ ਤੁਹਾਨੂੰ ਜਿੱਥੇ ਕਿਤੇ ਡਬਲ ਗੇੜਾ ਲੱਗਿਆ ਜਾਂ ਬੀਜ ਜ਼ਿਆਦਾ ਪਾਇਆ। ਪਰ ਅਗਲੇ ਦਿਨਾਂ ਦੇ ਵਿੱਚ ਝੰਡਾ ਪੱਤਾ ਸਿੱਧਾ ਖੜ੍ਹਾ ਹੋਊਗਾ, ਕੋਈ ਪ੍ਰੋਬਲਮ ਨਹੀਂ ਆਉਣੀ। ਕਹਿਣ ਦਾ ਭਾਵ ਬਹੁਤ ਸਾਰੇ ਕਿਸਾਨ ਭਰਾ ਡਰ ਰਹੇ ਨੇ ਕਿ ਜੜ੍ਹਾਂ ਦੇ ਵਿੱਚ ਕੋਈ ਪ੍ਰੋਬਲਮ ਆ ਜਾਂ ਆਪਾਂ ਕਹਿ ਲਈਏ ਕਿ ਕਣਕ ਅਗਲੇ ਦਿਨਾਂ ਦੇ ਵਿੱਚ ਡਿੱਗਣ ਵੱਲ ਜਾਊਗੀ। ਇਹੋ ਜਿਹਾ ਕੁਛ ਨਹੀਂ ਹੋਣਾ ਕਿਸਾਨ ਭਰਾਵੋ। ਜੇਕਰ ਮੌਸਮ ਸਹੀ ਰਿਹਾ ਤਾਂ ਕਣਕ ਦਾ ਜਿਹੜਾ ਨੋਰਮਲ ਜਿਸ ਤਰੀਕੇ ਨਾਲ ਪੱਕਦੀ ਆ ਉਸ ਤਰੀਕੇ ਨਾਲ ਹੀ ਖੜ੍ਹ ਕੇ ਪੱਕਣਾ, ਅਤੇ ਜਿਸ ਤਰੀਕੇ ਦੇ ਨਾਲ ਮੌਸਮ ਦੇ ਹਿਸਾਬ ਦੇ ਨਾਲ ਡਿੱਗਦੀ ਹੁੰਦੀ ਆ ਦੂਸਰੇ ਬੀਜ ਡਿੱਗਦੇ, ਉਹ ਦੇਖੋ ਹੋ ਸਕਦਾ ਗਾ, ਉਹ ਮੌਸਮ 'ਤੇ ਡਿਪੈਂਡ ਆ। ਇਹ ਗੱਲ ਕਲੀਅਰ ਹੋ ਗਈ। ਹੁਣ ਗੱਲ ਕਰਦੇ ਹਾਂ ਜਿਹੜੀ ਮੇਨ ਸਾਰਿਆਂ ਤੋਂ ਵੱਡੀ ਪ੍ਰੋਬਲਮ ਆ, ਹੁਣ ਪੈਂਹਠ ਸੱਤਰ ਦਿਨਾਂ ਦੇ ਉੱਤੇ ਕੀ ਕਰੀਏ। ਦੇਖੋ, ਪਹਿਲਾ ਨੰਬਰ ਤਾਂ ਕਿਸਾਨ ਭਰਾਵੋ ਜਿਵੇਂ ਕਿ ਅਟਲਾਂਟਿਸ ਹੋ ਗਈ ਜਾਂ ਹੋਰ ਜਿਹੜੇ ਥੋੜ੍ਹੇ ਜਿਹੇ ਸਖਤ ਟੈਕਨੀਕਲ ਨੇ, ਉਹਨਾਂ ਤੋਂ ਗੁਰੇਜ਼ ਕਰੋ, ਖਾਸ ਕਰਕੇ ਟੋਟਲ ਤੋਂ ਵੀ ਗੁਰੇਜ਼ ਕਰੋ, ਜਿਹੜਾ ਵੀ ਟੋਟਲ ਵਾਲੇ ਟੈਕਨੀਕਲ ਜਿਹੜੀ ਵੀ ਆਉਂਦਾ ਗਾ, ਜਿਹੜੀ ਵੀ ਕੰਪਨੀ ਦਾ ਆਉਂਦਾ।
ਉਹ ਤੋਂ ਤੁਸੀਂ ਗੁਰੇਜ਼ ਕਰ ਸਕਦੇ ਹੋ। ਹਾਂ, ਐਕਸੀਅਲ ਕਰਨੀ ਪੈਣੀ ਆ। ਵੈਸੇ ਆਪਾਂ ਇਹਨੂੰ ਨਰਮ ਟੈਕਨੀਕਲ ਨਹੀਂ ਕਹਿ ਸਕਦੇ, ਪਰ ਕੁਛ ਹੱਦ ਤੱਕ ਇਹ ਜਿਹੜਾ ਬੁਰਾ ਪ੍ਰਭਾਵ ਘੱਟ ਪਾਉਂਦਾ ਗਾ ਕਣਕ ਦੀ ਫਸਲ 'ਤੇ, ਪਾਉਂਦਾ ਜ਼ਰੂਰ ਆ। ਇਹ ਨਹੀਂ ਹੈਗਾ ਕਿ ਬਿਲਕੁਲ ਹੀ ਇਹ ਸੌ ਪਰਸੈਂਟ ਬਿਲਕੁਲ ਵੀ ਮਾੜਾ ਪ੍ਰਭਾਵ ਨਹੀਂ ਪਾਉਂਦਾ, ਪਾਉਂਦਾ, ਪਰ ਆਪਣੇ ਵਰਤਣ ਦੇ ਤਰੀਕਿਆਂ 'ਤੇ ਫਰਕ ਪੈਂਦਾ ਗਾ। ਹੁਣ ਆਪਣੀ ਕਣਕ ਸੱਠ ਦਿਨਾਂ ਦੀ ਹੋ ਗਈ, ਉਹਦੇ ਉੱਪਰ ਗੁੱਲੀ ਡੰਡਾ ਹੱਦ ਤੋਂ ਵੱਧ ਦਿਖਾਈ ਦੇ ਰਿਹਾ। ਜੇ ਆਪਾਂ ਕਹਿ ਲਈਏ ਕਿ ਵੀਹ ਕੁ ਪਰਸੈਂਟ, ਪੰਦਰਾਂ ਵੀਹ ਪਰਸੈਂਟ ਤੱਕ ਤੁਹਾਨੂੰ ਗੁੱਲੀ ਡੰਡਾ ਦਿਖਾਈ ਦਿੰਦਾ, ਫਿਰ ਕੁਛ ਵੀ ਨਾ ਕਰੋ, ਉਹਨੂੰ ਉਸ ਤਰ੍ਹਾਂ ਹੀ ਪੱਕ ਜਾਣ ਦਿਓ। ਥੋੜ੍ਹਾ ਮੋਟਾ ਬੀਜ ਜ਼ਰੂਰ ਖੰਡਾਊਗਾ ਉਹ ਅਗਲੇ ਸਾਲ ਵਾਸਤੇ ਆਪਣੇ ਖੇਤ ਦੇ ਵਿੱਚ ਆਪਾਂ ਨੂੰ ਬੀਜ ਦੇ ਕੇ ਜਾਊ, ਪਰ ਅਗਲੇ ਸਾਲ ਪਹਿਲਾਂ ਤੋਂ ਉਪਰਾਲੇ ਕਰ ਲੈਣੇ, ਕਿਉਂਕਿ ਹੁਣ ਇਸ ਵਾਰ ਬਹੁਤ ਸਾਰੇ ਵੀਰ ਲੱਗਦਾ ਸੀ ਕਿ ਅਗਲੇ ਦਿਨਾਂ ਦੇ ਵਿੱਚ ਧੁੱਪ ਵਗੈਰਾ ਹੋਊ, ਉਦੋਂ ਛਿੜਕਿਆ ਕਰਾਂਗੇ, ਫਿਰ ਇੱਕ ਬਾਰਿਸ਼ ਪੈ ਗਈ ਅਤੇ ਮੌਸਮ ਨੇ ਸਾਥ ਕਿਤੇ ਕਿਤੇ ਨਹੀਂ ਦਿੱਤਾ। ਵੈਸੇ ਹਰ ਸਾਲ ਹੀ ਇਸ ਤਰੀਕੇ ਦਾ ਕੁਛ ਵਾਪਰਦਾ ਅਤੇ ਬਹੁਤ ਸਾਰੇ ਕਿਸਾਨ ਭਰਾ ਪੈਂਹਠ ਸੱਤਰ ਦਿਨਾਂ ਦੇ ਉੱਤੇ ਛਿੜਕਿਆ ਕਰਦੇ ਨੇ ਅਤੇ ਚੰਗਾ ਝਾੜ ਵੀ ਲੈ ਕੇ ਜਾਂਦੇ ਨੇ। ਉਹ ਕਿਵੇਂ ਹੁੰਦਾ ਗਾ? ਉਹ ਕਿਸਾਨ ਭਰਾਵੋ ਇਸ ਤਰੀਕਾ ਦੇ ਨਾਲ ਹੁੰਦਾ, ਜੇਕਰ ਤੁਹਾਡੇ ਚੌੜੇ ਪੱਤੇ ਵਾਲੇ ਨਦੀਨ ਨੇ, ਨਾਲ ਦੀ ਨਾਲ ਗੁੱਲੀ ਡੰਡਾ, ਪਹਿਲਾਂ ਤਾਂ ਇਹ ਚੀਜ਼ ਪੱਕਾ ਕਰ ਲਓ, ਸ਼ੋਰ ਕਰ ਲਓ ਕਿ ਆਪਾਂ ਨੇ ਟੂ ਫੋਰ ਡੀ ਵਰਤਣੀ ਆ ਜਿਹੜੀ ਉਹ ਵੱਖਰੀ ਵਰਤਣੀ ਹੈ। ਜੇ ਆਪਾਂ ਐਕਸੀਅਲ ਦੇ ਵਿੱਚ ਟੂ ਫੋਰ ਡੀ ਐਡ ਕਰ ਲਾਂਗੇ ਜਾਂ ਕਿਸੇ ਵੀ ਹੋਰ ਵੀ ਟੈਕਨੀਕਲ ਦੇ ਵਿੱਚ, ਖਾਸ ਕਰਕੇ ਟੋਪਿਕ ਵਾਲੇ ਟੈਕਨੀਕਲ ਨੂੰ ਛੱਡ ਕੇ, ਤਾਂ ਤੁਸੀਂ ਉਹ ਨੁਕਸਾਨ ਕਰ ਸਕਦੀ ਹੈ। ਜਿੱਥੇ ਕਿਤੇ ਜ਼ਿਆਦਾ ਫੁਹਾਰਾ ਵੱਜ ਗਿਆ, ਉਹ ਕਣਕ ਨੂੰ ਤੁਹਾਡੀ ਨੂੰ ਹੁਣ ਜਿਹੜੀ ਕਣਕ ਡੈਮੇਜ ਹੋ ਗਈ, ਹੁਣ ਇਹਨੂੰ ਕਵਰ ਅਪ ਦੇਣਾ ਬਹੁਤ ਔਖਾ ਹੋ ਜਾਊਗਾ, ਤਾਂ ਹੁਣ ਇਹ ਫਸਲ ਦੇ ਉੱਤੇ ਨੁਕਸਾਨ ਕਰ ਸਕਦੀ ਹੈ। ਇੱਕ ਤਾਂ ਵੱਖਰਾ ਛਿੜਕਾਅ ਕਰ ਸਕਦੇ ਹੋ, ਤੁਹਾਡਾ ਥੋੜ੍ਹਾ ਖਰਚਾ ਹੋ ਸਕਦਾ ਛਿੜਕਾਅ ਦੇ ਉੱਤੇ, ਕਿਉਂਕਿ ਦੋ ਛਿੜਕਾਅ ਕਰਨੇ ਪੈਣਗੇ ਤਿੰਨ ਚਾਰ ਦਿਨਾਂ ਦੇ ਫਾਸਲੇ ਦੇ ਉੱਤੇ। ਹੁਣ ਕਰਨਾ ਕੀ ਆ, ਸੱਠ ਸੱਤਰ ਦਿਨਾਂ ਦੀ ਹੋ ਗਈ ਕਣਕ, ਮਜਬੂਰੀ ਆ, ਜ਼ਿਆਦਾ ਆਪਣੇ ਪਾਲਕ ਜਾਂ ਬਾਥੂ ਦਿਖਾਈ ਦਿੰਦਾ। ਦੇਖੋ, ਜੇ ਤਾਂ ਕਿਸਾਨ ਭਰਾਵੋ ਕਿਤੇ ਕਿਤੇ ਬੂਟੇ ਦਿਖਾਈ ਦਿੰਦੇ ਨੇ, ਜਿੰਨਾ ਕੁ ਤੁਹਾਡਾ ਖਰਚਾ ਫਸਲ ਦੇ ਉੱਤੇ ਛਿੜਕਿਆ ਕਰਨ 'ਤੇ ਆਉਣਾ, ਢੋਲੀਆਂ 'ਤੇ ਆਉਣਾ, ਟੈਕਨੀਕਲ 'ਤੇ ਆਉਣਾ, ਉਨਾ ਕੁ ਖਰਚਾ ਤੁਹਾਡੀ ਲੇਬਰ 'ਤੇ ਆਉਣਾ। ਹੋ ਸਕਦਾ ਲੇਬਰ 'ਤੇ ਪੰਜ ਚਾਰ ਸੌ ਵੱਧ ਆ ਜੇ ਖਰਚਾ, ਕੋਈ ਦਿੱਕਤ ਨਹੀਂ। ਤੁਹਾਡੀ ਫਸਲ ਆ ਜਿਹੜੀ, ਉਹਨੂੰ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਪਹੁੰਚਦਾ ਜੇਕਰ ਤੁਸੀਂ ਲੇਬਰ ਤੋਂ, ਜੇ ਮੋਟੇ ਮੋਟੇ ਬੂਟੇ ਨੇਗੇ ਉਹਨਾਂ ਨੂੰ ਪਟਾ ਕੇ ਉਸ ਤਰ੍ਹਾਂ ਹੀ ਕਣਕ ਦੇ ਵਿੱਚ ਹੀ ਭਾਵੇਂ ਸਿੱਟ ਦਿਓ, ਉਹਨਾਂ ਨੇ ਸੁੱਕ ਜਾਣਾ ਗਾ। ਵੈਸੇ ਵੀ ਤੁਸੀਂ ਇੱਕ ਚੀਜ਼ ਨੋਟ ਕਰਿਓ, ਇਹਦੀ ਜਿਹੜੀ ਜੜ ਆ ਉਹ ਬਾਹਲੀ ਡੂੰਘੀ ਨਹੀਂ ਹੁੰਦੀ, ਇਹ ਸੌਖੇ ਢੰਗ ਨਾਲ ਹੀ ਪੱਟਿਆ ਜਾਂਦਾ। ਜਿਹੜਾ ਪਾਲਕ ਹੈਗਾ, ਇਹਨੂੰ ਖਿੱਚਣਾ ਬੜਾ ਸੌਖਾ ਹੁੰਦਾ, ਬਿਲਕੁਲ ਉੱਪਰ ਇੱਦਾਂ ਹੀ ਆ ਜਾਂਦਾ। ਅਤੇ ਦੂਸਰਾ ਹੱਲ, ਜੇਕਰ ਜ਼ਿਆਦਾ ਗਾ ਨਹੀਂ ਇਸ ਤਰੀਕੇ ਦੇ ਨਾਲ ਠੀਕ ਆਉਂਦਾ, ਤਾਂ ਟੂ ਫੋਰ ਡੀ ਇਕੱਲੀ ਵਰਤ ਸਕਦੇ ਹੋ, ਪਰ ਜ਼ਿਆਦਾ ਡੋਜ਼ ਨਾ ਪਾਈ ਜਾਵੇ। ਘੱਟੋ ਘੱਟ ਜੇਕਰ ਤੁਸੀਂ ਇਕੱਲੀ ਵਰਤ ਰਹੇ ਹੋ, ਇੱਕ ਵਾਰੀ ਉਹਨੂੰ ਦੇਖੋ, ਜੇ ਤੁਸੀਂ ਕਹੋਗੇ ਕਿ ਆਪਾਂ ਹੁਣ ਇੰਨੀ ਡੋਜ਼ ਪਾ ਦਈਏ ਕਿ ਉਹਨੂੰ ਬਿਲਕੁਲ ਹੀ ਮਚਾ ਦੇ ਪਾਲਕ ਨੂੰ ਜਾਂ ਬਾਥੂ ਨੂੰ, ਉਸ ਤਰੀਕੇ ਦਾ ਤੁਸੀਂ ਉਹਦਾ ਕਹਿਣ ਦਾ ਭਾਵ ਫਾਰਮੂਲਾ ਨਾ ਵਰਤੋ। ਹੁਣ ਤਾਂ ਸਿਰਫ ਇਹੀ ਸੋਚੋ ਕਿ ਆਪਾਂ ਇਹਨੂੰ ਰੋਕਣਾ ਕਿਵੇਂ ਆ, ਜੜ੍ਹਾਂ ਦੇ ਵਿੱਚ ਖੜ੍ਹਾ ਰਹੇ, ਥੋੜ੍ਹਾ ਮੋਟਾ ਬੌਂਦਲਿਆ ਜਿਹਾ ਖੜ੍ਹਾ ਰਹੇ, ਵਿੰਗਾ ਟੇਢਾ ਜਿਹਾ ਹੋ ਕੇ ਖੜ੍ਹਾ ਰਹੇ ਅਤੇ ਤੁਹਾਨੂੰ ਬੀਜ ਨਾ ਦੇ ਕੇ ਜਾਵੇ ਅਗਲੇ ਸਾਲ ਵਾਸਤੇ। ਹੁਣ ਤੁਹਾਡੀ ਪ੍ਰਿਓਰਟੀ ਇਹੀ ਹੋਣੀ ਚਾਹੀਦੀ ਆ। ਕਹਿਣ ਦਾ ਭਾਵ ਘੱਟੋ ਘੱਟ ਚਾਰ ਤੋਂ ਪੰਜ ਕਿੱਲਿਆਂ ਦੇ ਵਿੱਚ ਇੱਕ ਲੀਟਰ ਟੂ ਫੋਰ ਡੀ ਦਾ ਪਾ ਸਕਦੇ ਹੋਗੇ ਜੇਕਰ ਕੱਲੀ ਵਰਤ ਰਹੇ ਹੋਗੇ। ਹੋ ਗਈ ਟੂ ਫੋਰ ਡੀ ਦੀ ਗੱਲ। ਹੁਣ ਅੱਗੇ ਐਕਸੀਅਲ ਵਰਤਣੀ ਹੈ। ਐਕਸੀਅਲ ਦੇ ਵਿੱਚ ਟੌਪਿਕ ਜ਼ਰੂਰ ਐਡ ਕਰ ਲਓ ਕਿਸਾਨ ਭਰਾਵੋ, ਕੱਲੀ ਵਰਤਣ ਨਾਲੋਂ ਟੌਪਿਕ ਨੂੰ ਜ਼ਰੂਰ ਐਡ ਕਰੋ। ਇੱਕ ਤਾਂ ਟੌਪਿਕ ਵੱਡੇ ਗੁੱਲੀ ਡੰਡੇ 'ਤੇ ਕੰਮ ਕਰਦੀ ਹੈ, ਦੂਸਰਾ ਥੋੜ੍ਹਾ ਮੋਟਾ ਜਿਹੜਾ ਝਟਕਾ ਲੱਗਦਾ ਉਹਦੀ ਸਹਿਣ ਸ਼ਕਤੀ ਉਹਦੇ ਵਿੱਚ ਆ ਜਾਂਦੀ ਹੈ। ਝਟਕਾ ਲੱਗਣ ਤੋਂ ਕਹਿਣ ਦਾ ਭਾਵ ਟੌਪਿਕ ਬਚਾਉਂਦੀ ਹੈ। ਐਕਸੀਅਲ ਦੀ ਡੋਜ਼ ਐਕਸਟਰਾ ਨਹੀਂ ਪਾਉਣੀ। ਇਹਦੇ ਬਾਰੇ ਵੀ ਇਹੀ ਸੋਚਣਾ ਕਿ ਆਪਾਂ ਨੂੰ ਇਹ ਬੀਜ ਨਾ ਦੇ ਕੇ ਜਾਵੇ। ਇੱਕ ਵਾਰੀ ਜੇਕਰ ਤੁਹਾਡਾ ਗੁੱਲੀ ਡੰਡਾ ਹੁਣ ਮੁੜਦਾ, ਕਣਕ ਉੱਪਰ ਲੰਘਦੀ ਆ, ਫਿਰ ਇਹਨੇ ਉੱਪਰ ਬਹੁਤ ਮੁਸ਼ਕਲ ਦੇ ਨਾਲ ਆਉਣਾ। ਕਿਤੇ ਨਾ ਕਿਤੇ ਥੋੜ੍ਹਾ ਮੋਟਾ ਗੁੱਲੀ ਡੰਡਾ ਉੱਪਰ ਆ ਸਕਦਾ, ਪਰ ਛੇਤੀ ਕਿਤੇ ਆਉਂਦਾ ਨਹੀਂ। ਹਾਂ, ਜੜ੍ਹਾਂ ਦੇ ਵਿੱਚ ਜ਼ਰੂਰ ਖੜ੍ਹਾ ਰਹੂ, ਕਿਉਂਕਿ ਦੇਖੋ ਆਪਾਂ ਨੇ ਹੁਣ ਕੀ ਕਰਨਾ ਗਾ, ਆਪਾਂ ਨੇ ਇਹਦਾ ਬੀਜ ਇਹ ਜ਼ਿਆਦਾ ਨਾ ਦੇ ਕੇ ਜਾਵੇ, ਉਹਦੇ ਤੋਂ ਬਚਣਾ ਹੁਣ। ਪਰ ਰਿਕਮੈਂਡੇਸ਼ਨ ਹੈ ਨਹੀਂ ਗੀ, ਗੁੱਲੀ ਡੰਡਾ ਹੱਦ ਤੋਂ ਵੱਧ ਆ, ਉਹਨੇ ਝਾੜ ਘਟਾ ਦੇਣਾ, ਅਗਲੇ ਸਾਲ ਬੀਜ ਵੀ ਦੇ ਕੇ ਜਾਣਾ ਅਤੇ ਆਪਾਂ ਛਿੜਕਿਆ ਕਰ ਨਹੀਂ ਸਕਦੇ। ਨੁਕਸਾਨ ਆਪਣਾ ਉੱਥੇ ਵੀ ਹੋ ਗਿਆ, ਬਿਲਕੁਲ ਸੌ ਪਰਸੈਂਟ ਨੁਕਸਾਨ ਹੋਣਾ ਹੀ ਹੋਣਾ ਜਿੱਥੇ ਕਿਤੇ ਨਜਾਇਜ਼ ਗੁੱਲੀ ਡੰਡਾ। ਫਿਰ ਤੁਹਾਡੀ ਬੱਲੀ ਦੇ ਵਿੱਚ ਦਾਣੇ ਨੇ ਜਿਹੜੇ ਉਹ ਮਰੀ ਬਣਨਗੇ। ਜਿਵੇਂ ਦਾਣੇ ਹੁਣ ਜਿਵੇਂ ਕਿ ਕਿਹਾ ਜਾਂਦਾ, ਅਕਸਰ ਹੀ ਕਿਹਾ ਜਾਂਦਾ ਕਿ ਜੇਕਰ ਆਪਾਂ ਲੇਟ ਛਿੜਕਿਆ ਕਰਦੇ ਤਾਂ ਦਾਣੇ ਮਰ ਸਕਦੇ ਆ। ਇਹ ਸਿਰਫ ਮਰ ਸਕਦੇ ਆ, ਨਾ ਕਿ ਪੱਕੇ ਹੀ ਮਰਨਗੇ, ਜੇਕਰ ਆਪਾਂ ਸਹੀ ਡੋਜ਼ ਪਾਉਣੇ ਆ। ਕਿਉਂਕਿ ਦੇਖੋ ਇੱਕ ਤਾਂ ਕਈ ਵਾਰੀ ਕੀ ਹੁੰਦਾ ਨਾ, ਬਹੁਤ ਸਾਰੇ ਕਿਸਾਨ ਭਰਾਵਾਂ ਦੀ ਗਿਣਤੀ ਦੇ ਮੁਤਾਬਕ ਸੱਠ ਦਿਨਾਂ ਦੀ ਕਣਕ ਹੋ ਜਾਂਦੀ ਹੈ, ਪਰ ਉਹ ਸੱਠ ਦਿਨਾਂ ਦੀ ਸਟੇਜ 'ਤੇ ਹੁੰਦੀ ਨਹੀਂ। ਬਹੁਤ ਸਾਰੇ ਵੀਰਾਂ ਦੀ ਕਣਕ ਸਹੀ ਢੰਗ ਨਾਲ ਚੱਲ ਰਹੀ ਹੁੰਦੀ ਹੈ, ਬਹੁਤ ਸਾਰੇ ਕਿਸਾਨ ਭਰਾਵਾਂ ਦੀ ਕਣਕ ਇਸ ਵਾਰ ਪਿੱਛੋਂ ਸੱਟਾ ਦਿੱਤਾ, ਹੋਰ ਦਿੱਤਾ, ਉਹਨਾਂ ਨੂੰ ਆਪਾਂ ਸੱਠ ਦਿਨਾਂ ਦੀ ਕਣਕ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਮੰਨ ਸਕਦੇ। ਉਹਦੇ ਵਿੱਚੋਂ ਅੱਧ ਪਚੱਧ ਸੱਠ ਪੈਂਹਠ ਦਿਨਾਂ ਦੀ ਹੋਊ, ਅੱਧ ਪਚੱਧ ਉਹ ਚਾਲੀ ਪੰਤਾਲੀ ਦਿਨਾਂ 'ਤੇ ਖੜ੍ਹੀਆਂ ਨੇ। ਉੱਥੇ ਫਿਰ ਚਾਲੀ ਪੰਤਾਲੀ ਦਿਨਾਂ ਵਾਲੀ ਆਪਾਂ ਨੂੰ ਚੰਗਾ ਰਿਜ਼ਲਟ ਦੇ ਸਕਦੀ ਹੈ ਜੇਕਰ ਆਪਾਂ ਛਿੜਕਿਆ ਕਰਾਂਗੇ, ਕਿਉਂਕਿ ਚਲੋ ਸੱਠ ਪੈਂਹਠ ਦਿਨਾਂ ਵਾਲੀ 'ਤੇ ਜੇਕਰ ਐਕਸਟਰਾ ਡੋਜ਼ ਪੈਂਦੀ ਹੈ ਫੇਰ ਹੀ ਨੁਕਸਾਨ ਹੁੰਦਾ। ਵੈਸੇ ਸੱਤਰ ਦਿਨਾਂ ਤੱਕ ਜੇਕਰ ਆਪਾਂ ਛਿੜਕਿਆ ਕਰਦੇ ਹਾਂ, ਕੋਈ ਬਾਹਲਾ ਵੱਡਾ ਪਹਾੜ ਨਹੀਂ ਡਿੱਗ ਜਾਣਾ। ਕਿਉਂਕਿ ਦੇਖੋ ਤੁਹਾਡਾ ਝਾੜ ਘਟਣਾ ਹੀ ਆ, ਗੁੱਲੀ ਡੰਡੇ ਨਾਲ ਘਟਣਾ ਪਹਿਲਾ ਕਾਰਨ, ਦੂਸਰਾ ਤੁਹਾਡਾ ਝਾੜ ਘਟਣਾ ਗਾ ਛਿੜਕਿਆ ਨਾਲ ਕਹਿਣ ਦੇ ਮੁਤਾਬਕ। ਪਰ ਜਿੱਥੋਂ ਤੱਕ ਆਪਾਂ ਨੇ ਕਈ ਵਾਰੀ ਇਹ ਤਜਰਬੇ ਕਰਕੇ ਦੇਖੇ ਨੇ, ਛੇਤੀ ਕਿਤੇ ਝਾੜ ਇਸ ਤਰ੍ਹਾਂ ਨਹੀਂ ਘਟਦਾ ਜੇਕਰ ਆਪਾਂ ਡੋਜ਼ ਸਹੀ ਪਾਵਾਂਗੇ। ਹਾਂ, ਜੇਕਰ ਇੱਕ ਦੀ ਜਗ੍ਹਾ 'ਤੇ ਚਾਰ ਸੌ ਐਮ ਐਲ ਦੀ ਜਗ੍ਹਾ 'ਤੇ ਛੇ ਸੌ ਐਮ ਐਲ ਵਰਤਾਂਗੇ ਜਾਂ ਉਹਦੇ ਵਿੱਚ ਟੂ ਫੋਰ ਡੀ ਐਡ ਕਰਕੇ ਵਰਤਾਂਗੇ, ਉੱਥੇ ਕਿਤੇ ਬੱਲੀ ਗੋਲ ਹੋਣ ਦੀ ਪ੍ਰੋਬਲਮ, ਦਾਣਾ ਵਾਂਝੂ ਰਹਿਣ ਦੀ ਪ੍ਰੋਬਲਮ ਆ ਸਕਦੀ ਹੈ। ਇਸੇ ਕਰਕੇ ਤੁਸੀਂ ਛਿੜਕਿਆ ਫਾਸਲੇ ਦੇ ਨਾਲ ਟੂ ਫੋਰ ਡੀ ਨਾ ਐਡ ਕਰੋ, ਜੇਕਰ ਚੌੜੇ ਪੱਤੇ ਵਾਲਾ ਵੱਖਰਾ ਕਰ ਲਓ, ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਇਹਦੇ 'ਤੇ ਨੁਕਸਾਨ ਕਣਕ 'ਤੇ ਦੇਖਣ ਨੂੰ ਨਹੀਂ ਮਿਲੂਗਾ। ਹਾਂ, ਜਦੋਂ ਆਪਾਂ ਧੱਕਾ ਕਰਦੇ ਹਾਂ ਉਦੋਂ ਉੱਥੇ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਅਤੇ ਝਾੜ ਤੁਹਾਡਾ ਘਟੂਗਾ ਗੁੱਲੀ ਡੰਡੇ ਨਾਲ, ਅਤੇ ਦੂਸਰਾ ਨੰਬਰ ਅਗਲੇ ਸਾਲ ਬੀਜ ਵੀ ਦੇ ਕੇ ਜਾਊ। ਹੁਣ ਜੇਕਰ ਥੋੜ੍ਹਾ ਮੋਟਾ ਝਾੜ 'ਤੇ ਨੁਕਸਾਨ ਹੁੰਦਾ ਵੀ ਹੈ, ਤੁਹਾਡਾ ਬੀਜ ਆ ਜਿਹੜਾ ਉਹ ਅਗਲੇ ਸਾਲ ਵਾਸਤੇ ਬੀਜ ਗੁੱਲੀ ਡੰਡੇ ਦਾ ਪੈਦਾ ਹੋਣ ਤੋਂ ਬਚ ਜੂ, ਤੁਹਾਡੀ ਫਸਲ ਆ ਜਿਹੜੀ ਉਹ ਚੰਗੇ ਤਰੀਕੇ ਨਾਲ ਪੱਕ ਜੂ, ਉਹਨੂੰ ਫੰਗਸ ਦੀ ਅਗਲੇ ਦਿਨਾਂ ਦੇ ਵਿੱਚ ਇਹੋ ਜਿਹੀਆਂ ਪ੍ਰੋਬਲਮਾਂ ਤੋਂ ਉਹ ਬਚੀ ਰਹੂ। ਕਿਉਂਕਿ ਜਦੋਂ ਗੁੱਲੀ ਡੰਡਾ ਇੱਕ ਵਾਰੀ ਮੁੜ ਗਿਆ, ਉਹਦੀਆਂ ਜੜ੍ਹਾਂ ਦੇ ਵਿੱਚ ਫੰਗਸ ਵੀ ਘੱਟ ਐਕਟਿਵ ਹੁੰਦੀ ਹੈ। ਨਹੀਂ ਕਿਸਾਨ ਭਰਾਵੋ, ਇਹ ਫੰਗਸ ਦਾ ਵੀ ਘਰ ਹੁੰਦੀ ਆ। ਆਪਣੀ ਆਮ ਵੈਸੇ ਆਪਾਂ ਇਹ ਨਹੀਂ ਕਹਿੰਦੇ ਕਿ ਫੰਗੀਸਾਈਡ ਕਰੀਏ ਕਣਕ 'ਤੇ, ਪਰ ਫਿਰ ਅਗਲੇ ਸਾਲਾਂ ਦੇ ਵਿੱਚ ਮਜਬੂਰੀ ਬਣ ਜਾਇਆ ਕਰੂਗੀ ਫੰਗਸ ਵਾਲੀ ਕੋਈ ਵੀ ਛਿੜਕਾਅ ਕਰਨ ਦੀ। ਇਹਨਾਂ ਚੀਜ਼ਾਂ ਨੂੰ ਆਪਾਂ ਹੁਣੇ ਤੋਂ ਜੇਕਰ ਆਪਾਂ ਜਾਂਚ ਪਰਖ ਕੇ ਚੱਲੀਏ, ਸੋਚ ਵਿਚਾਰ ਕੇ ਚੱਲੀਏ, ਤਾਂ ਅਗਲੇ ਸਾਲਾਂ ਵਾਸਤੇ ਵੀ ਆਪਣੇ ਜਿਹੜੇ ਪਲਾਂਟ ਨੇ ਉਹ ਚੰਗੇ ਤਿਆਰ ਹੋ ਜਾਣਗੇ। ਸੋ ਕਰ ਸਕਦੇ ਹੋ ਛਿੜਕਿਆ, ਪਰ ਉੱਥੇ ਹੀ ਕਰ ਸਕਦੇ ਹੋ ਕਿਸਾਨ ਭਰਾਵੋ ਜਿੱਥੇ ਤੁਹਾਨੂੰ ਲੱਗਦਾ ਕਿ ਯਾਰ ਸਪਰੇਅ ਤੋਂ ਜ਼ਿਆਦਾ ਨੁਕਸਾਨ ਗੁੱਲੀ ਡੰਡਾ ਕਰ ਜੂਗਾ। ਕਹਿਣ ਦਾ ਭਾਵ ਗੁੱਲੀ ਡੰਡਾ ਜ਼ਿਆਦਾ ਹੋ ਗਿਆ, ਕਣਕ ਨੇ ਡਿੱਗਣਾ ਵੀ ਆ, ਦਾਣਾ ਵੀ ਤੁਹਾਡਾ ਮਰਿਆ ਰਹਿ ਜੂਗਾ। ਥੋੜ੍ਹੇ ਜਿਹੇ ਪਾਣੀ ਨਾਲ, ਥੋੜ੍ਹੀ ਜਿਹੀ ਹਵਾ ਦੇ ਨਾਲ ਡਿੱਗ ਪਊ, ਕਿਉਂਕਿ ਇਹਨੇ ਦੇਖੋ ਵਧਣਾ ਹੁੰਦਾ ਕੰਪੀਟੀਸ਼ਨ ਕਰਕੇ, ਦੌਗੀਆਂ ਦੇ ਵਿੱਚ ਹੀ ਵਧਣਾ ਹੁੰਦਾ। ਜਿੱਥੇ ਕਿਤੇ ਝੁੰਡ ਦਾ ਝੁੰਡ ਹੁੰਦਾ ਉੱਥੋਂ ਦੌਗੀ ਡਿੱਗ ਪਈ, ਉਸ ਤੋਂ ਬਾਅਦ ਇਹਨੇ ਸਾਰੇ ਖੇਤ ਦੇ ਵਿੱਚ ਖਲਾਰਾ ਪਾ ਦੇਣਾ ਹੁੰਦਾ ਅਤੇ ਫਿਰ ਸਾਰੇ ਕਿਤੇ ਪ੍ਰੋਬਲਮ ਆਉਂਦੀ ਆ ਵੱਢਣ ਤੱਕ। ਇਹ ਆਪਣਾ ਖਹਿੜਾ ਨਹੀਂ ਇਸ ਤਰ੍ਹਾਂ ਸੁੱਟਣਾ। ਸੋ ਕੋਸ਼ਿਸ਼ ਕਰੀਏ ਆਪਾਂ ਧਿਆਨ ਨਾਲ, ਸਮਝਦਾਰੀ ਨਾਲ। ਹੁਣ ਜੇਕਰ ਲਾਸਟ ਸਟੇਜ 'ਤੇ ਆਪਾਂ ਨੇ ਕੰਟਰੋਲ ਕਰਨਾ ਤਾਂ ਇਹਨੂੰ ਰੋਕਣ ਦੀ ਕੋਸ਼ਿਸ਼ ਕਰੀਏ, ਮਾਰਨ ਦੀ ਜਗ੍ਹਾ 'ਤੇ ਆਪਾਂ ਰੋਕਣ ਦੀ ਕੋਸ਼ਿਸ਼ ਕਰੀਏ। ਇਹਨਾਂ ਚੀਜ਼ਾਂ ਨੂੰ ਸਮਝੀਏ, ਨਾ ਕਿ ਆਪਾਂ ਇੱਕ ਲਾਈਨ 'ਤੇ ਚੱਲੀ ਜਾਈਏ। ਸੋ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।